ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜ਼ੀਆਂ ਸੂਈਆਂ ਵੈੜਾਂ ਆ ਗਈਆਂ ਵੀਰੇ ਕੋਲੇ, ਵੱਡੀਆਂ ਵੈੜਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਰੇ ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਜਾਇਜ਼ ਆ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਠੀਕ ਠਾਕ ਵਧੀਆ ਭਾਜੀ, ਤੁਸੀਂ ਸੁਣਾਓ ਭਾਜੀ, ਠੀਕ ਠਾਕ ਜੀ?
ਵਧੀਆ ਵੀਰੇ ਵਧੀਆ। ਹਾਂ ਵੀਰੇ, ਨਾਂ ਦੱਸਿਓ ਆਪਦਾ।
ਵੀਰ ਨਾਮ ਹੈ ਭਾਜੀ ਗੁਰਪ੍ਰੀਤ ਸਿੰਘ ਭਾਜੀ, ਪਿੰਡ ਰਮਾਣਾ ਚੱਕ ਭਾਜੀ ਤੇ ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਭਾਜੀ ਅੰਮ੍ਰਿਤਸਰ ਜੀ ਭਾਜੀ ਆਪਣਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ ਭਾਜੀ।
ਫੋਨ ਨੰਬਰ ਵੀਰੇ ਬੋਲਿਓ।
ਫੋਨ ਨੰਬਰ 9815037492 ਭਾਜੀ।
ਠੀਕ ਹੈ ਜੀ। ਤਾਂ ਵੀਰੇ ਆਪਣੀ ਪਹਿਲੀ ਵੀਡੀਓ ਆ ਗਈ ਹਨਾ?
ਪਹਿਲੀ ਵੀਡੀਓ ਹਾਂਜੀ ਭਾਜੀ ਅੱਜ ਰੇਟ ਵੀ ਬਿਲਕੁਲ ਜਾਇਜ਼ ਪਾਉਣੇ ਵੀਰ ਅੱਜ।
ਤਾਂ ਰੇਟ ਵੀ ਜਮਾਂ ਜਾਇਜ਼। ਠੀਕ ਹੈ ਜੀ।
ਉੜਦੇ ਪਾਉਣੇ, ਉੜਦੇ ਵਾਲੇ ਫੋਨ ਪਾਉਣੇ, ਉੜਦੇ ਵਾਲੇ ਭਾਜੀ ਆਪਾਂ, ਉੜਦੇ ਵਾਲੇ ਪਾਉਣੇ ਭਾਜੀ ਆਪਾਂ।
ਉੜਦਿਆਂ ਵਾਲੇ ਹਨਾ? ਤਾਂ ਵਪਾਰ ਵੀ ਲੰਮੇ ਸਮੇਂ ਤੋਂ ਕੰਮ ਆ ਵੀਰਾਂ ਦਾ।
ਹਾਂਜੀ ਭਾਜੀ, ਤੀਜੀ ਪੀੜ੍ਹੀ ਭਾਜੀ ਆਪਣੀ ਦਾ ਭਾਜੀ ਇਸ ਕੰਮ 'ਚ ਭਾਜੀ, ਤੀਸਰੀ ਪੀੜ੍ਹੀ ਭਾਜੀ ਇਸੇ ਆਪਣੇ ਕੰਮ 'ਚ ਭਾਜੀ।
ਅੱਛਾ, ਤੀਸਰੀ ਪੀੜ੍ਹੀ ਹੈ। ਠੀਕ ਆ। ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ, ਵੀਡੀਓ ਐਂਡ ਤੇ ਜ਼ਰੂਰ ਵੇਖਿਓ, ਵੱਡੀਆਂ ਵੈੜਾਂ ਨੇ, ਤਾਜ਼ੀਆਂ ਸੂਈਆਂ, ਤੋਹਫੇ ਨੇ।
ਤੋਹਫੇ ਹੀ ਆ ਭਾਜੀ ਅੱਜ, ਤੋਹਫੇ ਤੋਹਫੇ ਹੀ ਭਾਜੀ ਅੱਜ।
ਤਾਂ ਲੋਹੜੀ ਦੀਆਂ ਉਦਾਂ ਵੀ ਆਫਰ ਚਲਾਉਣੀ ਹਨਾ ਵੀਰੇ ਅੱਜ?
ਉਹ ਹਾਂਜੀ, ਅੱਜ ਵੀ ਆਫਰ ਦੇਣੀ ਅੱਜ ਲੋਹੜੀ ਦੀ ਪਹਿਲੀ ਵੀਡੀਓ ਆਪਣੀ ਭਾਜੀ ਆਪਣੀ ਪਹਿਲੀ ਵੀਡੀਓ ਅੱਜ ਵੀਰ ਆਫਰ ਦੇਣੀ ਆਪਾਂ ਅੱਜ ਭਾਜੀ, ਉੜਦੀ ਵਾਲੇ ਕਰਨੇ ਭਾਜੀ ਅੱਜ।
ਪਹਿਲੀ ਵੀਡੀਓ ਆ ਤੇ ਬਿਲਕੁਲ ਰੇਟ ਵੀ ਉੜਦੀਆਂ ਵਾਲੇ ਆ। ਬਿਲਕੁਲ।
ਹਾਂਜੀ ਭਾਜੀ, ਹਾਂਜੀ ਭਾਜੀ।
ਤਾਂ ਕਰੀਏ ਵੀਰੇ ਸ਼ੁਰੂ ਹਨਾ? ਹਾਂ, ਪਹਿਲੇ ਨੰਬਰ ਵਾਲੀ ਵੈੜ ਬਾਰੇ ਦੱਸ ਦਿਓ ਵੀਰੇ।
ਦੂਜਾ ਸੂਆ ਭਾਜੀ, 6 ਦੰਦ ਭਾਜੀ, ਦੁੱਧ ਭਾਜੀ 22 ਕਿਲੋ, ਆਪਾਂ 18 ਕਿਲੋ ਭਾਜੀ ਗਰੰਟੀ ਦਾ, 18 ਕਿਲੋ ਭਾਜੀ ਗਰੰਟੀ ਹੋ ਭਾਜੀ ਮੱਛੀ।
ਦੂਸਰਾ ਸੂਆ। ਠੀਕ ਆ ਜੀ। 22 ਕਿਲੋ ਦੁੱਧ ਆ।
ਦੂਜਾ ਸੂਆ, 6 ਦੰਦ ਭਾਜੀ, 18 ਕਿਲੋ ਭਾਜੀ ਧਾਰ ਮਾਰੇ ਭਾਜੀ ਆਪਣੇ ਕੋਲ ਭਾਜੀ।
ਕਿਆ ਬਾਤ ਹੈ ਜੀ। 6 ਦੰਦ ਆ ਜੀ। ਤਾਂ ਵੇਖੋ ਵੀਰੇ, 18 ਲੀਟਰ ਦੀ ਫੁੱਲ ਗਰੰਟੀ ਆ।
ਠੰਡੀ ਧੀਰੀ,
ਲੇਵਾ ਲੂਆ ਚੈੱਕ ਕਰ ਲਿਓ ਵੈੜ ਦਾ।
ਦੁੱਧ 22 ਕਿਲੋ ਭਾਜੀ ਉਹਦਾ।
ਵੱਡੀ ਵੈੜ ਆ, ਐ ਥੱਲਿਓਂ ਥੱਬੇ ਥੁੱਬੇ ਲਾਏ। ਲੰਮੀ ਤੋੜ ਵੀਰ, ਲੰਮੀ ਤੋੜ ਦੇ।
ਲੰਮੀ ਤੋਰ ਦੇ ਭਾਜੀ, ਠੰਡੀ ਧੀਰੀ ਭਾਜੀ, ਠੰਡੀ ਠੰਡੀ, ਦੂਜਾ ਸੂਆ ਭਾਜੀ, ਬਹੁਤ ਠੰਡੀ ਭਾਜੀ, ਬਰੀਡ ਬਰੀਡ ਭਾਜੀ।
ਤਾਂ ਵੱਡੀ ਵੈੜ ਆ ਵੀਰੇ, ਪ੍ਰਿੰਟ ਪ੍ਰਿੰਟ ਬਹੁਤ ਆ ਵੈੜ ਤੇ। ਸੀਲ ਆ ਜੀ। ਕਿਆ ਬਾਤ ਹੈ, ਬਰੀਡ ਆ ਨਾ। ਬੱਚਾ ਕੀ ਪਾਲਿਆ ਨੇ ਵੀਰ ਜੀ? ਬੱਚਾ ਕੀ ਪਾਲਿਆ ਨੇ?
ਮਗਰ ਵੱਛਾ ਭਾਜੀ ਦੇ, ਮਗਰ ਵੱਛਾ ਭਾਜੀ।
ਬੱਚਾ ਆ ਗਿਆ ਜੀ। ਤੋਰੀ ਵੀਰੇ, ਲੰਮੀ ਤੋੜ ਦੇ, ਹੋਰ ਤੋੜਦੇ ਤੋੜਦੇ ਕੋਈ ਨਾ। ਤਾਂ ਵੇਖੋ ਵੀਰੇ, ਇੱਕ ਵਾਰੀ ਤੋਰਾ ਚੈੱਕ ਕਰ ਲਿਓ।
ਹੌਲੀ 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 ਹੌਲੀ।
ਬਾਕੀ ਵੀਰਾਂ ਨੂੰ ਇਹ ਬੇਨਤੀ ਆ ਵੀਰੇ, ਜੇ ਇਹਦੇ ਕੱਦ ਕਾਠ ਦੀ ਗੱਲ ਕਰੀਏ ਜਾਂ ਲੇਵੇ ਦੀ ਗੱਲ ਕਰੀਏ, ਤੁਸੀਂ ਦੂਰੋਂ ਵੀ ਚੱਲ ਕੇ ਆਓਗੇ, ਤੁਸੀਂ ਮੁੜ ਕੇ ਨਹੀਂ ਜਾਂਦੇ ਵੀਰੇ। ਵੱਡੀ ਵੈੜ ਆ, ਖੁੱਲੇ ਲੇਵੇ ਦੀ ਮਾਲਕ ਆ, ਪ੍ਰਿੰਟ ਪ੍ਰਿੰਟ ਵੀ ਬਹੁਤ ਆ ਵੈੜ ਤੇ, ਚੈੱਕ ਕਰ ਲਓ। ਲੰਮੀ ਬੇਲ ਆ, ਬਹੁਤ ਜ਼ਿਆਦਾ ਚੰਗੀ ਵੀਰੇ। ਫੈਂਟ ਫੂੰਡ ਵੀ ਇਹਦੀ ਚੰਗੀ ਆ ਜੋ ਹਨਾ,
ਹਾਂਜੀ ਭਾਜੀ, ਫੈਨ ਵੀ ਚੰਗੀ ਆ ਭਾਜੀ। ਫੈਨ ਵੀ 5 ਜ਼ੀਰੋ ਵਾਲੀ, 5 ਜ਼ੀਰੋ ਵਾਲੀ ਫੈਨ ਭਾਜੀ।
ਪੰਜ ਵਾਲੀ ਹਨਾ। ਠੀਕ ਆ ਜੀ।
ਤੇ 18 ਕਿਲੋ ਠੰਡਾ ਤਾਂ 22 23 ਕਿਲੋ ਭਾਜੀ ਦੁੱਧ ਭਾਜੀ ਉਹਦਾ, ਤੇ 6 ਦੰਦ ਹੋਣੀ ਵੱਛੀ ਦੇ ਭਾਜੀ।
ਬਿਲਕੁਲ। ਨਾਲੇ ਵੀਰੇ ਏਡੀ ਵੈੜ ਨੂੰ ਕੀ ਆਂਦਾ ਇਹਨਾਂ ਦੁੱਧ, ਗਾੜੀ ਦੁੱਧ ਵੀਰਾਂ ਦੇ ਪਾਈ ਦਾ ਹਨਾ, ਦੁੱਧ ਸੇਵਾ ਦਾ।
ਸਾਂਭੋ ਤਾਂ 25 26 ਗੋਲੀ ਭਾਜੀ ਗਾਂ, 25 26 ਗੋਲੀ ਗਾਂ ਸਾਂਭੋ ਪੰਜੀ। ਵੇਖੋ ਥਣ ਕੀ ਲੱਗਾ ਵੱਛੀ ਨੂੰ, ਬਾਹਲੀ ਚੰਗੀ, ਬਾਕੀ ਠੰਡੀ ਆ ਵੀਰ, ਬਾਕੀ ਉਹ ਕੋਈ ਕੰਮ ਨਹੀਂ ਵੀ ਤੁਸੀਂ ਲੱਤਾਂ ਮਾਰੋ, ਉਹ ਕੋਈ ਕੰਮ ਨਹੀਂ, ਠੰਡੀ ਲੇਵੇ ਵਾਲੀ ਭਾਜੀ।
ਥਾਣੇ ਨਹੀਂ ਦੱਸੀ ਜਾਂਦਾ ਜੀ। ਨਹੀਂ, ਚੰਗਾ ਐਕਸਪੀਰੀਅੰਸ ਵੀਰ ਉਹਨਾਂ ਨੂੰ, ਚੰਗੀਆਂ ਵੈੜਾਂ ਵੀਰੇ ਟੌਪ ਕਲਾਸ ਨੇ।
ਹਾਂਜੀ, ਚੰਗੀ ਤਾਜੀ ਸੂਈ ਤਾਜੀ ਭਾਜੀ।
ਤਾਂ ਹਜੇ ਤਾਂ ਤਾਜੀ ਸੂਈ ਸਟਾਰਟਿੰਗ ਹੀ ਚੁੱਕਿਆ ਵਾ, ਦੁੱਧ ਚੰਗਾ ਚਵਾਜੂ ਫਿਰ ਹਨਾ ਜੀ।
ਮੈਂ ਵੀ ਸਾਂਭੂਗਾ 25 26 ਗੋਲੀ ਵੱਛੀ ਭਾਜੀ, ਸਾਂਭੂਗੀ ਬੈਠ ਨੂੰ ਇਹ।
ਬਿਲਕੁਲ ਬਿਲਕੁਲ। ਥਣ ਲੇਵਾ ਦੱਸੀ ਜਾਂਦਾ ਜੀ।
ਹਾਂਜੀ, ਬਹੁਤ ਚੰਗੀ ਵੱਛੀ ਭਾਜੀ।
ਵੀਰੇ ਮੁੱਲ ਇਹਦਾ ਕੀ ਕਰ ਲੈਣਾ?
ਉਹ ਵੀ ਜਾਇਜ਼ ਕਰਨਾ ਵੀਰ, ਤਾਂ ਵੱਛੀ ਦਾ 90 95 ਹਜ਼ਾਰ ਦੀ, ਆਪਾਂ ਤਾਂ ਵੱਛੀ ਦਾ 80 ਦੇ ਦੀ ਭਾਜੀ, 80,000 ਦੀ ਭਾਜੀ।
ਹਾਂਜੀ ਹਾਂਜੀ, 80 ਦੀ। ਠੀਕ ਆ,
ਬਾਕੀ ਤੁਸੀਂ ਹੁਣ ਮਾਫਾ ਕਰੋ ਕਾਲੋ ਭਾਜੀ, ਕਿਹੜੀ ਗੱਲ ਵਾ,
ਜਾਇਜ਼ ਹੀ ਆ। ਭਾਵੇਂ ਕਿ ਐਡੀ ਵੈੜ ਆ ਵੀਰੇ, ਮੰਗਣ ਨੂੰ ਮੈਂ 95 90 ਮੰਗ ਲਾ ਹਨਾ, ਤਾਂ ਮੈਂ ਤੈਨੂੰ ਕਹਾਂ ਵੀਰੇ ਇੰਨਾ ਛੱਡ ਦੇ ਹਨਾ।
ਤੁਹਾਨੂੰ ਪਤਾ ਭਾਈ ਲੋਕੀ ਮੰਗਦੇ ਭਾਜੀ, ਮੰਗਦੇ ਵੀ ਆ, ਮੰਗਦੇ ਵੀ ਆ, ਲੋਕੀ ਮੰਗਦੇ ਵੀ ਆ, ਪਰ ਆਪਣੀ ਵੀਡੀਓ ਪਹਿਲੀ ਆ ਆਫਰ ਦੇਣੀ ਭਾਜੀ ਆਪਾਂ।
ਨਹੀਂ, ਜਾਇਜ਼ ਆ ਵੀਰੇ, ਜਾਇਜ਼ ਆ, ਜਾਇਜ਼ ਆ। ਪਹਿਲੀ ਆਫਰ ਆ 80 78, 1000 ਹੋਰ 77 ਦੀ ਚਲੋ ਹਨਾ।
ਹੋਰ ਦੋ ਘੱਟ 78,000 ਵੱਛੀ ਦਾ, 78,000 ਦੀ ਭਾਜੀ। ਹੋਰ ਭਾਈ ਯਾਰ 76,000 ਦੀ ਵੱਛੀ ਭਾਜੀ,
75 ਦੀ ਜਾਣ ਦੋ।
ਹਾਂਜੀ, 75,000 ਦੀ ਆਫਰ ਹੀ ਆ।
ਪੂਰੇ 75,000 ਦੀ ਭਾਜੀ। ਅੱਜ ਵੀ ਆਫਰ ਦੇ, ਆਫਰ ਅੱਜ ਨਹੀਂ ਆਫਰ ਆ ਵੀਰ, ਅੱਜ ਆਫਰ ਚੱਲ ਕੋਈ ਨਹੀਂ, ਮਾਨ ਤਾਨ ਕਰ ਦਾਂਗੇ ਵੀਰ ਦਾ।
ਵੇਖੋ ਵੀਰੇ, ਰੇਟ ਤੁਸੀਂ ਵੀਰ ਦਾ ਚੈੱਕ ਕਰ ਲਿਓ।
ਬਾਕੀ ਮਿਲਣੀ ਨਹੀਂ ਵੀਰ, ਮਿਲਣੀ ਨਹੀਂ ਜਿੱਦਾਂ ਵੀ 75,000 ਵੱਛੀ ਮਿਲਣੀ ਨਹੀਂ ਉਹ ਭਾਜੀ, ਇੱਥੇ ਬੱਚੇ ਭਾਵੇਂ।
ਨਹੀਂ ਮਿਲਦੇ, ਨਹੀਂ, ਰੇਟ ਜਾਇਜ਼ ਆ। ਵੱਡੀ ਵੈੜ ਆ, 75000 ਦੀ ਹੁਣ।
75,000 ਦੀ ਛੋੜ ਵੇ ਝੁੱਜ ਕੋਈ ਨਹੀਂ ਭਾਜੀ, ਇਹ ਖੁੱਲਾ ਹੋਊ ਬਾਹਰ ਕੋਈ ਗੱਲ ਨਹੀਂ।
ਤਾਂ ਵੇਖੋ ਵੀਰੇ, ਫੋਨ ਜ਼ਰੂਰ ਲਾ ਲਿਓ ਵੀਰ ਨੂੰ, ਰੇਟ ਵੀਰ ਦਾ ਜਾਇਜ਼ ਆ।
18 ਕਿਲੋ ਦੁੱਧ ਠੰਡਾ ਉਹਦਾ, 22 ਕਿਲੋ ਠੰਡਾ ਉਹ ਦੁੱਧ, 18 ਕਿਲੋ ਵੱਛੀ
18 ਕਿਲੋ ਦੁੱਧ ਵੀਰੇ, ਨਾਲੇ ਵੀਰਾਂ ਦੇ ਗਾੜੀ ਪਾਏ ਦਾ, ਬਾਕੀ ਲੇਵਾ ਦੱਸੀ ਜਾਂਦਾ, ਥਣ ਚੰਗਾ ਹਨਾ।
ਹਾਂਜੀ, ਥਾਂ ਥੂੰ ਬਹੁਤ ਚੰਗਾ ਵਾ, ਚੋਣ ਚਾਣ ਬਹੁਤ ਚੰਗੀ ਆ।
ਤਾਂ ਐਵੇਂ ਦੇ ਪਸ਼ੂ ਦੀ ਕਿੰਨੀ ਸਿਫਤ ਕਰ ਲਈ ਉਨੀ ਥੋੜੀ ਆ, ਬਹੁਤ ਚੰਗੀ ਵੈੜ ਆ ਬਿਲਕੁਲ।
ਉਹ ਨਹੀਂ ਥੋੜੀ ਭਾਜੀ, ਵੱਛੀ ਬਹੁਤ ਚੰਗੀ ਭਾਜੀ।
ਹੁਣ 75 ਦੀ।
75,000 ਦੀ ਭਾਜੀ, 75,000 ਦੀ।
ਠੀਕ ਆ ਵੀਰੇ। ਹਾਂ, ਦੂਜੇ ਨੰਬਰ ਤੇ ਆ ਗਈ ਵੀਰੇ।
ਇਹ ਆ ਗਈ ਵੀਰ ਸਾਹੀਵਾਲ ਮੰਨ ਲੈ, ਕੋਈ ਜਰਸੀ ਕ੍ਰਾਸ ਮੰਨ ਲੈ ਭਾਜੀ।
ਕਿਆ ਬਾਤ ਆ, ਸਿਰਾ ਹੀ ਲੱਗਾ ਜੀ
ਠੰਡੀ ਧੀਰੀ ਥਾਣ ਲੱਗਾ ਬਾਈ, ਕੇਲੇ ਵਾਲਾ ਛੱਲੀਆਂ ਵਾਲਾ ਲੱਗਾ ਥਾਣ ਭਾਜੀ।
ਬਿਲਕੁਲ। ਉਹ ਵੀਰ ਕਹਿੰਦਾ ਹੁੰਦਾ ਸੂੰਬਾ ਥਣ ਆਂਦਾ ਹੁੰਦਾ।
ਦੁੱਧ ਸੁੰਬਾ ਖਾਣੀ ਨੂੰ ਬਾਈ, ਕੇਲੇ ਛੱਲੀਆਂ ਖਾਣ ਦੇ ਭਾਜੀ ਨੂੰ ਅਸਲ ਥਾਣ।
ਕਿਆ ਬਾਤ ਹੈ, ਸਿਰਾ ਥਣ ਲੱਗਿਆ।
ਦੁੱਧ ਉਹ ਸੀ ਕੋ 17 18 ਕਿਲੋ ਭਾਜੀ ਸਟਾਰਟਿੰਗ ਆ ਭਾਜੀ।
17-18 ਕਿਲੋ ਸਟਾਰਟਿੰਗ ਚੁੱਕਿਆ ਨੇ। ਕਿਆ ਬਾਤ ਹੈ ਜੀ,
ਤੇ ਫੈਨ ਵੀ 6-0 ਵਾਲਾ ਭਾਜੀ, 6-0 ਮਾਝੀ ਆ, ਗਾਂ ਨਹੀਂ ਭਾਜੀ, ਮਾਝੀ ਆ, ਮੱਝ ਇੱਕ ਬਰਾਬਰ ਭਾਜੀ।
ਕਿਆ ਬਾਤ ਵੀਰੇ। ਇਹ ਲੱਲੀ ਮੱਝ ਲੱਲੀ ਇੱਕ ਬਰਾਬਰ ਆ ਬਿਲਕੁਲ। ਤਾਂ ਬਾਕੀ ਵੀਰੇ ਉਹ ਥਣ ਲੇਵਾ ਦੱਸੀ ਜਾਂਦਾ, ਵੈੜ ਦਾ ਕੱਦ ਕਾਠ ਦੱਸੀ ਜਾਂਦਾ, ਤਾਂ ਟੌਪ ਕਲਾਸ ਆ ਵੀਰੇ, ਵੱਡੀ ਵੈੜ। ਤੇ ਵੇਖੋ ਵੀਰੇ, ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਫੈਂਟ ਵਾਲਾ ਪਸ਼ੂ ਲੈਣਾ, ਸਾਹੀਵਾਲ ਚ ਥਣ ਲੇਵੇ ਖੁੱਲੇ ਦੀ ਮਾਲਕ ਹੋਵੇ, ਵੱਡੀ ਵੈੜ ਹੋਵੇ, ਉਹਨਾਂ ਵਾਸਤੇ ਵੀਰੇ ਕੋਲੇ ਆ ਗਈਆਂ।
ਇਹ ਵੀਰ ਮਾਝੀ ਆ, ਗਾਂ ਨਹੀਂ, ਮੱਝ ਲੱਗੀ ਦੇਖੋ ਵੀ ਮੱਝ ਲੈ ਡਿਆ ਮੈਂ।
ਮੱਝ ਆ ਵੀਰੇ ਬਿਲਕੁਲ, ਇਹ ਦੁੱਧ ਵੀ ਲੰਮਾ ਟਾਈਮ ਦੇਣ ਵਾਲੀਆਂ ਹਨਾ।
ਹਾਂਜੀ, ਦੁੱਧ ਲੰਮਾ ਟਾਈਮ, ਬਾਕੀ ਠੰਡੀ ਠੁੰਡੀ, ਬਾਕੀ ਉਹ ਕੋਈ ਨਹੀਂ ਵੀਰ, ਠੰਡੀ ਬਾਕੀ ਕੋਈ ਨਹੀਂ ਹਜੇ ਗੱਲ ਕੋਈ।
ਕਿਆ ਬਾਤ,
ਰੱਸੀ ਪਾਣੀ ਪਾ ਲਿਆ ਨਹੀਂ ਉਹ ਤੁਹਾਡੀ ਮਰਜ਼ੀ ਭਾਜੀ।
ਕਿਆ ਬਾਤ।
ਦੁੱਧ ਵੀ ਤਾਠਾ ਪਰ ਆਪਾਂ 14 ਕਿਲੋ ਗਰੰਟੀ ਹੋਊ, 14 ਕਿਲੋ ਗਰੰਟੀ ਭਾਜੀ, ਆਨਲਾਈਨ ਮੰਗਾ ਲਈ ਵੀਰੇ।
14 ਵੀਰ ਜੀ ਸਾਹੀਵਾਲ ਤੇ ਫਿਰ ਗਰਲੈਂਡੋ ਚ ਆ ਗਈ ਹਨਾ, ਸੀਲ ਬਹੁਤ ਆ।
ਸ਼ਾਹੀ ਯਾਰ ਹਾਂਜੀ ਮਿਕਸ ਆ ਗਈ ਭਾਜੀ।
ਹਾਂ ਸੀਲ ਆ, ਮੰਗੇ ਤੋਂ ਬਿਨਾਂ ਹੀ ਆ ਫਿਰ ਤਾਂ।
ਫੈਂਟ ਜੇ ਠੰਡੀ, ਮੈਂ ਵੀ ਚੋਣ ਚਾਣ ਕੋਈ ਮਤਲਬ ਇਹੋ ਜਿਹਾ ਕੋਈ ਗੱਲ ਨਹੀਂ, ਵੇਖੋ ਠੰਡੀ ਉਹ ਹੱਥ ਲਾਉਣ ਦੇ ਗਈਆਂ, ਰੱਸੀ ਪਾਉਣੀ ਪਾ ਮਗਰ ਵੱਛੀ ਭਾਜੀ, ਮਗਰ ਵੱਛੀ ਜੇ ਭਾਜੀ, ਵੱਛੀ ਚੰਗੇ ਸੀਮਨ ਦੀ ਭਾਜੀ, ਮਾਰ ਗਈ ਵੱਛੀ ਵੀਰੇ।
ਕਿਆ ਬਾਤ, ਨਹੀਂ ਸਿਰਾ ਵੈੜ ਵਸ਼ੀ ਆ ਮਗਰ, ਵਸ਼ੀ ਚੰਗੇ ਸੀਮਨ ਦੀ ਆ ਗਈ।
ਦੁੱਧ ਵੀ ਭਰੂਗੀ ਪਹਿਲੇ ਸੂਏ 15 16 ਕਿਲੋ ਵੱਛੀ ਦਊ ਦੁੱਧ ਵੀ 14 ਕਿਲੋ ਦਾ ਮਰਜ਼ੀ ਮਰਜ਼ੀ ਆਪਣੇ ਧਾਰਾ ਮਾਰੇ ਭਾਜੀ ਕੋਈ।
ਕਿਆ ਬਾਤ, ਬਿਲਕੁਲ। ਵੇਖੋ ਵੀਰ
ਤੇ ਮੁੱਲ ਵੀਰ ਜਾਇਜ਼ ਹੀ ਪਾਉਣਾ ਆਪਾਂ।
14 ਕਿਲੋ। ਹਾਂਜੀ
ਉਹਦਾ ਵੱਛੀ ਦੇ 70,000 ਦੀ ਭਾਜੀ, ਦੇ ਦੇ 60,000 ਦੀ ਭਾਜੀ।
ਹਾਂਜੀ ਠੀਕ ਆ।
ਮਿਲਣੀ ਨਹੀਂ ਭਾਜੀ 60,000 ਦੀ ਕਿਤੇ ਭਾਈ।
ਨਹੀਂ ਮਿਲਦੀ ਵੀਰੇ, ਕਿੱਥੋਂ ਕੱਢ ਕੱਢ ਲਿਆਂਦੇ ਤੋਹਫੇ, ਆਪ ਹੀ ਕਰ ਲਿਓ ਤੁਸੀਂ, ਜਾਇਜ਼ ਆ।
ਹੋਰ ਫਿਰ ਮਾਣ ਹੋਰ ਬੜਾ ਮਾਣ ਹੋਰ ਕਰਾਂਗੇ, ਆਪ ਹੀ ਕਰ ਦੋ, ਕੋਈ ਨਹੀਂ ਕੋਈ ਨਹੀਂ ਕਰੋ ਫੇਰ ਕੀ, ਕਿਹੜੀ ਗੱਲ ਵਾ। ਅੱਜ ਹੋ ਮੰਨ ਲੋਹੜੀ ਦੀ ਆਫਰ ਹੀ ਮੰਨ ਲਓ, ਕੁਛ ਮੰਨ ਲਓ, ਅੱਜ ਪਹਿਲੀ ਵੀਡੀਓ ਆਪਣੀ ਆਪਾਂ ਆਫਰ ਹੀ ਲਾਉਣੀ ਆਪਾਂ ਅੱਜ। ਪਰ
ਤਿੰਨ ਛੱਡੀਏ ਫਿਰ 60 ਚੋਂ ਵੀਰੇ, 57,000 ਦੀ, 56 ਦੀ।
ਹੋਰ ਯਾਰ ਭਾਈ 56,000 ਦੀ ਵੱਛੀ ਦੇਣਾ ਭਾਜੀ, ਹੋਰ 56,000 ਆ ਭਾਜੀ।
ਬਾਕੀ ਕੋਈ ਫੋਨ ਲਾ ਲੇ।
ਫੋਨ ਲਾਵੇ ਕੋਈ, ਪਰ ਇਹ ਚੀਜ਼ਾਂ ਵੀਰੇ ਮਿਲਣੀਆਂ ਨਹੀਂ ਵੀਰੇ, ਚੀਜ਼ਾਂ ਇਹ ਮਿਲਣੀ ਨਹੀਂ ਜੀ ਵੀਰੇ।
ਨਹੀਂ ਮਿਲਦਾ, ਨਹੀਂ ਵੀਰੇ ਬਿਲਕੁਲ।
ਕੱਦ ਵੇਖ ਲਓ ਵੀ ਆਪਣੇ 6 ਫੁੱਟ ਦੇ ਆਪਣੀ ਯਾਰ ਬਰਾਬਰ ਜੋ ਹੈ ਵੱਛੀ ਵੇਖ ਲਓ, ਛੋਟੀ ਦਾ ਕੋਈ ਸਮਝ ਜਾਵੇ।
ਨਾ ਨਾ ਵੀਰੇ, ਫੱਟੀ ਡਾ ਕੇ ਚੋਣ ਵਾਲੀਆਂ ਹਨਾ, ਘੱਟ ਪਸ਼ੂ ਮਿਲਦਾ ਬਿਲਕੁਲ।
ਹਾਂਜੀ, ਮੱਝੀ ਡਾ ਕੇ ਮੈਂ ਕੋਈ ਠੰਡੀ ਵੀਰ, ਕੋਈ ਗੱਲ ਨਹੀਂ। ਚੋਣ ਚਾਣ ਇੱਕ ਨੰਬਰ ਭਾਵੇਂ ਕੋਈ ਧਾਰਾ ਮਾਰੇ ਆਪਣੇ ਘਰ ਵਿੱਚ। 14 ਕਿਲੋ ਗਰੰਟੀ ਹੋ ਭਾਜੀ, 14 ਕਿਲੋ ਦੀ ਭਾਜੀ।
ਸਿਰਾ ਵੈੜ ਆ ਜੀ,
ਮਗਰ ਵੱਛੀ। ਬਾਕੀ ਵੇਖੋ ਭਾਜੀ ਜਰਸੀ ਜੇ ਮੰਨ ਲੈ ਕੋਈ ਵੇਖੋ ਬੂਥੀ ਬਹੁਤ ਚੰਗੀ, ਦੂਜਾ ਸਵਾਰੀ ਭਾਜੀ, ਪਰ ਮਾਝੀ ਆ ਭਾਜੀ, ਗਾਂ ਗਾਂ ਦੀ 56,000 ਦੀ ਭਾਜੀ।
ਨਹੀਂ ਚੰਗੀ ਵੈੜ। 56,000 ਦੀ। ਠੀਕ ਆ। ਹਾਂ ਵੀਰੇ, ਅਗਲੇ ਬੰਨੇ ਆ ਗਈ ਵੈੜ, ਤਾਜੀ ਸੂਈ।
ਵੀਰੇ ਵੀ ਸੂਈ ਜੇ ਤਾਜੀ ਭਾਜੀ।
ਖੋਲੋ ਵੀਰ ਜੀ ਇਹਨੂੰ।
ਹਾਂਜੀ, ਇਹ ਕੋਈ ਆ ਤੋਰ ਵੀ, ਇਹ ਕੋਈ 14 ਦੁੱਧ ਹੋਊ, 14 ਕਿਲੋ ਬੋਲਾ ਵੀਰ।
14 ਕਿਲੋ ਆ ਇਹਦੇ ਥੱਲੇ।
ਆ ਚੌਥੀ ਰਾਤ ਦੀ ਸੂਈ ਨੂੰ ਇਹਨੂੰ ਤੇ 14 ਦੁੱਧ ਹੋਇਆ, 14। ਇਹ ਜਰਸੀ ਮੰਨ ਲਓ, ਪੰਜਾਬ ਵਾਲੀ ਕੁਛ ਮੰਨ ਲਓ ਵੀਰ, ਤੁਹਾਡੇ ਗਾੜੀ ਭਾਜੀ।
ਥਣ ਵੀ ਥਣ ਹੀ ਗੁਲਾਬੀ ਆ ਗਿਆ ਹਨਾ,
ਹਾਂਜੀ ਹਾਂਜੀ, ਚੋਣ ਚ ਠੰਡੀ ਵੀਰੇ ਵੀ ਕੋਈ ਗੱਲ ਨਹੀਂ ਹਾਂਜੀ।
ਤਾਂ ਫੱਟੀ ਵਾਲਾ ਲੇਵਾ ਆ ਗਿਆ।
ਹਾਂਜੀ ਹਾਂਜੀ ਜੀ, ਸਾਰੇ ਕੰਮ ਚੰਗੇ ਭਾਜੀ।
ਕਿੰਨਾ ਸਟਾਰਟਿੰਗ ਚੁੱਕਿਆ ਦੁੱਧ ਇਹਨੇ ਵੀਰ ਜੀ?
14 ਕਿਲੋ ਦੁੱਧ ਵੀਰ ਹੋਣੀ, 14 ਦੁੱਧ ਹੋਣਾ ਵੀਰੇ, ਜੇ ਅਸੀਂ ਮਰਜ਼ੀ ਮਿਲ ਕੇ 14 ਕਿਲੋ ਵੀਰੇ।
14 ਕਿਲੋ। ਠੀਕ ਹੈ, ਤੋਰ ਦੇ, ਤੋਰ ਦੇ ਵੀਰ ਜੀ, ਤੋਰ ਦੇ।
ਤਾਂ ਵੇਖੋ ਵੀਰੇ, ਗੁਲਾਬੀ ਥਣ ਆ, ਖੁੱਲੇ ਲੇਵੇ ਵਾਲੀ ਆ ਇਹ ਵੀ। ਤਾਂ ਬਾਕੀ ਵੀਰਾਂ ਨੂੰ ਇਹ ਬੇਨਤੀ ਹੈ ਕਿ ਵੀਰਿਓ, ਕੋਈ ਨਿੱਕੇ ਕੱਦ ਦੀਆਂ ਨਾ ਮੰਨ ਕੇ ਚੱਲਿਓ, ਵੱਡੀਆਂ ਨੇ, ਕੱਦ ਕਾਠ ਵਾਲੀਆਂ ਨੇ। ਤੁਸੀਂ ਆਓਗੇ ਚੱਲ ਕੇ, ਛੱਡ ਕੇ ਨਹੀਂ ਵੈੜਾਂ ਜਾਂਦੇ। ਤਾਂ ਮੇਨ ਗੱਲ ਹੁੰਦੀ ਹੈ ਵੀਰਿਓ, ਥਣ ਭਾਂਡੇ ਦਾ ਪਸ਼ੂ ਹੁੰਦਾ, ਥਣ ਸਾਰੀਆਂ ਵੈੜਾਂ ਨੂੰ ਬਹੁਤ ਚੰਗੇ ਲੱਗੇ। ਤਾਂ ਸੂਈਆਂ ਸਵਾਈਆਂ ਆ ਗਈਆਂ ਨੇ ਵੀਰਿਓ।
ਬਾਕੀ ਵੀਰੇ ਵੱਡੀਆਂ ਛੋਟੀਆਂ ਸਮਝ ਕੇ, ਵੱਡੀਆਂ ਸਮਝ ਕੇ ਆਵੇ ਜਿਹੜਾ ਵੀ ਮੇਰਾ ਵੀਰ ਇੱਥੇ ਕੋਈ ਆਵੇ।
ਵੱਡੀਆਂ ਬਿਲਕੁਲ, ਕੱਦ ਕੱਦ ਕਾਠ ਵਾਲੀਆਂ ਨੇ ਜੀ।
ਹਾਂਜੀ ਹਾਂਜੀ, ਬਾਕੀ ਠੰਡੀ ਠੰਡੀ ਬਾਕੀ ਵੀਰ, ਉਹ ਜਿਹੀ ਕੋਈ ਗੱਲ ਨੀ, ਠੰਡੀਆਂ ਵਾ।
ਬਹੁਤ ਸੋਹਣੀ ਵੈੜ ਹੈ। ਬੱਚਾ ਕੀ ਪਾਲਿਆ ਇਹਨੇ ਵੀਰੇ?
ਇਹਦਾ ਮਤਲਬ ਕੋਈ ਵੱਛਾ ਹੀ ਭਾਜੀ ਮਗਰ।
ਵੱਛਾ ਆ ਗਿਆ ਜੀ।
ਹਾਂਜੀ, ਵੱਛਾ ਜੇ ਭਾਜੀ ਮਗਰ ਇਹਦੇ।
ਠੀਕ ਹੈ। ਇਹਦਾ ਮੁੱਲ ਵੀਰੇ?
ਵੀਰੇ ਮੁੱਲ ਜਾਇਜ਼ ਹੀ ਹੈ ਦੇ 60,000 ਦੀ ਭਾਜੀ।
ਇਹ 60 ਦੀ?
ਹਾਂਜੀ, ਬਾਕੀ ਕੋਈ ਨਹੀਂ ਮਾਰਨਾ ਵੀ ਕੋਲੋਂ ਕੋਈ ਗੱਲ ਨਹੀਂ ਆ।
ਠੀਕ ਹੈ।
ਅੱਜ ਆਪਾਂ ਆਫਰ ਦੇਣੀ, ਤੁਹਾਨੂੰ ਦੱਸਿਆ ਆਪਾਂ ਆਫਰ ਦੇਣੀ ਅੱਜ।
ਨਹੀਂ ਆਫਰ ਆ ਵੀਰੇ, ਤਿੰਨ ਛੱਡੀਏ ਫਿਰ।
ਨਹੀਂ, ਪੰਜ ਛੱਡੀ ਭਾਜੀ, 55,000 ਦਿੱਤੀ ਅੱਜ।
ਇਹ 55 ਦੀ
55,000 ਦੀ। ਹੋਰ ਕੋਣਾ ਮਾਣ ਹੋਰ ਦੱਸ ਲਓ ਭਾਜੀ।
ਕਰ ਦਿਓ।
ਹਾਂ ਨਾ ਭਾਜੀ, 52,000 ਦੀ, 52,000 ਦੀ ਭਾਜੀ।
ਹਾਂ ਨਾ, ਇਹ 52 ਦੀ। ਕਿਆ ਬਾਤ ਹੈ।
ਵੱਛੀ ਵੱਡੀ ਤੋਂ 14 ਕਿਲੋ ਜਿਹੜਾ ਮਰਜ਼ੀ ਵੀ ਮਿਲੇ, ਕੋਈ ਠੰਡੀ ਧੀਰੀ ਕੋਈ ਗੱਲ ਨਹੀਂ, ਥਾਂ ਥੂਣ ਚੋਣ ਚਾਣ ਬਹੁਤ ਚੰਗੀ ਵੀਰ।
ਵੇਖੋ ਵੀਰੇ, ਕਿਆ ਬਾਤ ਹੈ ਜੀ, 52,000 ਦੇ ਆਫਰਾਂ ਹੀ ਆ।
ਅੱਜ ਤਾਂ ਦੱਸਿਆ ਵੀ ਅੱਜ ਆਪਾਂ ਦੇਣੀ ਆਫਰ ਦੇਣੀ ਆ, ਆਫਰ ਵੀਰ ਅੱਜ।
ਹੁਣ ਵੀਰੇ ਇਹ ਤੋਂ ਗਾੜੀ ਵੀ ਕੀ ਆ ਹਨਾ, ਰੇਟ ਤਾਂ ਜਾਇਜ਼ ਨਹੀਂ, ਜਾਇਜ਼ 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 ਵੀਰੇ।
ਇਹ ਤੋਂ ਖੜੀ ਵੀ ਫਿਰ ਤੁਹਾਨੂੰ ਬੱਕੇ ਪਰ ਵੀ ਜਾ ਰਹੀ ਹੈ ਫਿਰ, ਜਿਹੜੀ ਜਿਹੜੀ ਸਿੱਧੀ ਗੱਲ ਵੀ ਅੱਜ ਦਾ ਪਹਿਲੀ ਵੀਡੀਓ ਆ, ਰੇਟ ਬਿਲਕੁਲ ਜਾਇਜ਼ ਭਾਜੀ।
ਫੋਨ ਤੁਸੀਂ ਵੀਰ ਨੂੰ ਜ਼ਰੂਰ ਲਾਇਓ, ਪਹਿਲੀ ਵੀਡੀਓ ਰੇਟ ਜਾਇਜ਼ ਹੋ ਗਿਆ, ਆਫਰਾਂ ਹੀ ਨੇ ਵੀਰੇ ਲੋਹੜੀ ਦੀਆਂ।
ਹਾਂਜੀ ਵੀਰ, ਆ ਵੱਛੀ ਹੁਣੇ ਸੂਈ ਜੇ, ਜੇਰ ਵੀ ਰਾਹ ਪਈ ਜੇ ਭਾਜੀ।
ਹਾਂ ਵੀਰੇ, ਗਾੜੀ ਆ ਗਈ, ਵੱਛੀ ਮਗਰ ਆ ਗਈ ਆ।
ਇਹਦੇ ਮਗਰ ਵੱਛੀ ਭਾਜੀ, ਚੰਗੇ ਸੀਨ ਵੱਛੀ ਭਾਜੀ।
ਵੱਛੀ ਚੰਗੇ ਸੀਮਨ ਦੀ ਆ।
ਆਹ ਜੇਰ ਵੀ ਹੁਣੇ ਸੂਈ ਵੱਛੀ, ਆਪਾਂ ਵੀ 3 ਕਿਲੋ 4 ਕਿਲੋ ਚੋਈ ਜੇ ਵੱਛੀ ਤੇ ਕੋ ਬੱਚੇ ਚ ਹੋਇਆ ਵੀਰ ਆਪਾਂ।
ਵੇਖੋ ਵੀਰੇ, ਜੇਰ ਜੂਰ ਪ੍ਰੋਪਰ ਪਾਤੀ ਇਹਨੇ। ਠੀਕ ਆ ਜੀ, ਥੱਬੇ ਹੀ ਲਾਏ ਆ।
ਤੇ ਠੰਡੀ ਧੀਰੀ ਵੱਛੀ, ਰੱਸੀ ਵਾਲਾ ਕੋਈ ਠੰਡੀ ਧੀਰੀ ਬਹੁਤ ਭਾਜੀ ਇਹ ਵੀ।
ਕਿਆ ਬਾਤ ਹੈ।
ਆ ਜਾ।
ਇਹ ਕਹਿੰਦਾ ਥੱਬੇ ਲਾਏ ਕਿੰਨੀਆਂ ਪੰਡਾਂ ਹੀ ਪਾਈਆਂ ਹਨਾ ਜੀ, ਤੇ ਪੰਡਾਂ ਹੀ ਪਾਈਆਂ ਵੀਰੇ।
ਹਾਂਜੀ ਹਾਂ, ਵੇਖ ਧਿਆਨ, ਹੌਲੀ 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 ਹੌਲੀ। ਚਲ ਮਗਰ ਵੱਛੀ ਆ ਗਈ ਜੀ।
ਤਾਂ ਮਗਰ ਵੀ ਵੱਛੀ ਆ ਗਈ। ਵੇਖੋ ਵੀਰੇ, ਥਣ ਥੁਣ ਇਹਨੂੰ ਬੜਾ ਪਿਆਰਾ ਲੱਗਿਆ। ਵੀਰੇ ਕਿਵੇਂ ਵੱਡੀ ਵਹਿੜਾ, ਦੁੱਧ ਚੰਗਾ ਚਵਾ ਜੂ ਇਹ ਵੀ ਫਿਰ?
ਹਾਂਜੀ ਭਾਈ, ਤੁਹਾਨੂੰ ਆਰਾਮ ਨਾਲ ਭਾਜੀ, ਵਧੀਆ ਸੋਊਗੀ ਤੇ ਵਜਨ ਕੱਦ ਵਾਲੀ ਵੱਡੀ ਹੈ ਭਾਜੀ।
ਹਾਂ, ਵੱਡੀ ਵਹਿੜਾ। ਤਾਂ ਵੇਖੋ ਵੀਰੇ, ਪ੍ਰੋਪਰ ਜੇਰ ਵਗੈਰਾ ਵੀ ਇਹਨੇ ਪਾ ਲਈ ਆ, ਬੱਚਿਆਂ ਨੇ ਚੰਗੇ ਸੀਮਨ ਦਾ ਪਾ ਲਿਆ। ਤੇ ਜੇ ਇਹਦੇ ਥਣ ਲੇਵੇ ਦੀ ਗੱਲ ਕਰੀਏ ਤਾਂ ਬਹੁਤ ਹੀ ਜ਼ਿਆਦਾ ਚੰਗੀ ਵਹਿੜ ਆ। ਤਾਂ ਵੀਰੇ ਉਹ ਹੈ ਕ੍ਰੋਸਪਨ, ਫੈਂਟ ਇਹਦੀ ਵੀ ਚੰਗੀ ਆਊਗੀ। ਉੱਪਰੋਂ ਵੀ ਐ ਸਿੱਧੀ ਸਾਦੀ ਜਮਾਂ ਗਾਡਰ ਵਾਂਗੂ ਵੀਰਿਓ। ਤਾਂ ਫੁੱਟ ਫੁੱਟ ਪਛਾਣ ਨੂੰ ਆਈ ਪਈ ਆ, ਬਹੁਤ ਚੰਗੀ। ਵੀਰੇ ਕਿੰਨੀ ਸਿਫਤ ਕਰ ਲਓ ਉਨੀ ਥੋੜੀ ਆ। ਸਾਰੇ ਚੌਵੇਂ ਚਾਰ ਪਸ਼ੂ ਨੇ ਵੀਰੇ ਕੋਲੇ, ਚੌਵੇਂ ਟੌਪ ਕਲਾਸ ਨੇ। ਫੋਨ ਤੁਸੀਂ ਜ਼ਰੂਰ ਲਾ ਲਿਓ।
ਬਾਕੀ ਵੀ ਠੰਡੀ ਧੀਰੀ, ਰੱਸੀ ਵਾਲਾ ਕੋਈ ਨਹੀਂ, ਠੰਡੀ ਮਤਲਬ ਕਿ ਉਹ ਕੋਈ ਨਹੀਂ ਵੀ ਜਿੱਤਾ ਭਾਵੇਂ ਥੱਲੇ ਆਂਦੀ ਬਾਜੇ, ਭਾਵੇਂ ਵੀ ਧਾਰ ਇਦਾਂ ਹੀ ਮਾਰ ਜਾਓ ਭਾਵੇਂ, ਠੰਡੀ ਇਹ ਨਹੀਂ ਕੋਈ ਵੀ, ਕੋਈ ਸਾਰਾ ਮਾਲ ਉਹ ਠੰਡਾ ਹੋਊ ਆਪਣਾ ਵੇਖੋ ਜੀ। ਤੇ ਚੋਣ ਚਾਣ ਬਹੁਤ ਚੰਗੀ, ਠੰਡੀ ਵੱਡੀ ਵੱਛੀ ਭਾਜੀ।
ਬਹੁਤ ਚੰਗੀ ਹੈ।
ਹਾਂ ਵੀਰੇ, ਮੁੱਲ ਤੇ ਤਾਂ ਲੋਕਾਂ ਦੇ ਵੱਛੀ ਹੋਰ ਕਿਤੇ 70,000 ਪਾਉਣਾ ਸੀ, ਆਪਾਂ ਜਾਇਜ਼ ਹੀ ਪਾਉਣੇ ਵੀ 60 ਦੇ 60,000 ਦੀ ਭਾਜੀ, 60,000 ਦੇ ਦੀ ਭਾਜੀ।
ਮੁੱਲ ਇਹਦਾ ਵੀਰ ਜੀ? 60 ਦੀ? ਕਿਆ ਬਾਤ ਹੈ।
ਆਪਾਂ ਵੀ ਜਾਇਜ਼ ਤਾਂ ਅੱਜ ਆਫਰਾਂ ਮੰਨ ਲਓ, ਅੱਜ ਆਫਰ ਮੰਨ ਲਓ, ਕੁਛ ਮੰਨ ਲਓ, ਪਹਿਲੀ ਵੀਡੀਓ ਆਪਣੀ।
ਚੋਣ ਚਾਣ ਵਧੀਆ ਨਿਕਲੀ ਵੀਰੇ ਇਹਦੀ।
ਮੈਂ ਨਾ ਵੀਰੇ ਇੱਕ ਨੰਬਰ ਚੋਣ ਦੇ, ਟੈਨਸ਼ਨ ਨਾ ਲਓ ਭਾਜੀ ਇਹ ਗੱਲ ਦੀ। ਤੇ
ਆਪ ਹੀ ਕਰ ਦਿਓ ਛੋਟ ਛੱਪਾ।
ਦੱਸ ਦੋ ਕੋਈ, ਦੱਸ ਦੋ ਭਾਈ, ਕਾਲੋ ਮਾਰ ਫੇਰ ਕਿਹੜੀ ਗੱਲ ਆ।
ਨਹੀਂ ਜਾਇਜ਼ ਆ, 1000 ਹੀ ਚਲੋ ਛੱਡ ਦਿਓ।
ਨਹੀਂ, ਇੱਕ ਜਣਾ ਤਿੰਨ ਛੱਡ ਦੇ ਭਾਜੀ, ਕਿਹੜੀ ਗੱਲ, 57 ਦੇ ਦੀ ਭਾਜੀ, 57,000, 57,000 ਦੇ ਦੇ ਭਾਜੀ।
ਤਿੰਨ 57 ਦੀ। ਠੀਕ ਹੈ ਵੀਰੇ।
ਬਾਕੀ ਆਵੇ ਵੀਰ ਮੇਰਾ, ਬਾਕੀ ਹੋਰ ਮਾਰਦਾ ਫੇਰ ਕਰਾਂਗੇ ਵੀਰ, ਕੋਈ ਏਡੀ ਗੱਲ ਕੋਈ ਨਹੀਂ ਭਾਜੀ।
ਨਹੀਂ ਜਾਇਜ਼, ਨਹੀਂ ਜਾਇਜ਼ ਆ ਵੀਰੇ,
ਪਰ ਆਪਾਂ ਵੀਰ ਅੱਜ ਖੁਸ਼ੀ ਮੰਨ ਲਓ, ਆਫਰ ਮੰਨ ਲਓ, ਆਫਰ ਲਾਉਣਾ ਹਿਸਾਬ ਨਾਲ ਪਰ ਇਹ ਮਾਲ ਮਿਲਣਾ ਨਹੀਂ ਕਿਤੇ ਭਾਜੀ।
ਆਫਰਾਂ ਨੇ ਵੀਰੇ। ਮਿਲਣਾ ਨਹੀਂ ਤੁਹਾਡੇ ਏਰੀਏ ਦਾ ਇੱਕ ਤਾਂ ਪਸ਼ੂ ਦੁੱਧ ਵਾਲਾ ਵੀਰੇ, ਤਾਂ ਇੱਕ ਰੇਟ ਤੁਹਾਡਾ ਜਾਇਜ਼ ਆ ਇੱਧਰ।
ਹਾਂਜੀ, ਦੁੱਧ ਵਾਲੇ ਸਾਰੇ ਬੱਚੇ ਦੁੱਧ ਵਾਲੇ ਸਾਰੇ ਰੇਟ ਬਿਲਕੁਲ ਵੀ ਆਪਾਂ ਜਾਇਜ਼ ਪਾਏ, ਕੋਈ ਪਹਿਲੀ ਵੀਡੀਓ ਤੁਹਾਡੇ ਪਾਈ ਆਪ ਚੈਨਲ ਤੇ ਆਪਾਂ
ਹਾਂ, ਪਹਿਲੀ ਵੀਡੀਓ ਆ। ਬਾਕੀ ਵੀਰੇ ਇਹ ਮੇਨ ਗੱਲ ਆ ਵੀਰੇ, ਸੂਈਆਂ ਸਵਾਈਆਂ ਨੇ ਹਨਾ, ਕੋਈ ਵੀਰ ਚੱਲ ਕੇ ਆਵੇ ਆਪਦੀ ਆਓਗੇ ਵੀਰਿਓ, ਰੇਟ ਦੇ ਹਿਸਾਬ ਨਾਲ ਤੁਸੀਂ ਮੁੜ ਕੇ ਨਹੀਂ ਜਾਂਦੇ, ਰੇਟ ਜਾਇਜ਼ ਆ।
ਸੂਈਆਂ ਸੋਈਆਂ। ਹਾਂਜੀ ਭਾਜੀ, ਤਸੱਲੀ ਕਰਕੇ ਆਪਣੀ ਖੜੇ, ਕੋਈ ਗੱਲ ਨਹੀਂ। ਵੱਛੀਆਂ ਵੱਡੀਆਂ ਹੋਣਗੀਆਂ ਨਹੀਂ ਮੁੜ ਕੇ ਆਊਗਾ ਇੱਥੇ ਵੀ ਨਹੀਂ, ਗਾਵਾਂ ਵੱਡੀਆਂ ਹੋਣਗੀਆਂ ਭਾਜੀ, ਛੋਟੀ ਨਹੀਂ ਕੋਈ ਹੋਊਗੀ ਮਤਲਬ ਕਿ।
ਗਾਵਾਂ ਵੱਡੀਆਂ ਬਿਲਕੁਲ ਸੋਹਣੀਆਂ ਨੇ ਵੀਰਿਓ, ਕੱਦ ਕਾਠ ਵਾਲੀਆਂ ਨੇ ਤੇ ਚਾਰ ਦੀਆਂ ਚਾਰ ਹੀ ਸੂਈਆਂ ਨੇ ਤੇ ਚੈੱਕ ਕਰ ਸਕਦੇ ਇੱਕੋ ਜਿਹੇ ਕੱਦ ਆ, ਫੁੱਲ ਕੱਦ ਕਾਠ ਵਾਲੀਆਂ ਨੇ, ਤਾਂ ਦੁੱਧ ਵਾਲੀਆਂ ਨੇ।
ਠੰਡੀਆਂ ਧੀਰੀਆਂ ਭਾਜੀ। ਦੁੱਧ ਵਾਲੀਆਂ ਭਾਜੀ, ਮਤਲਬ ਦੁੱਧ ਵਾਲੀਆਂ ਵੱਛੀਆਂ ਜੀ।
ਤਾਂ ਬਾਕੀ ਵੀਰਾਂ ਨੂੰ ਇਹੋ ਬੇਨਤੀ ਆ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰੋ ਤੇ ਸ਼ੇਅਰ ਕਰੋ ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵੀਰੇ ਵਿਖਾਲੀ ਜਾਵੇ। ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ। ਠੀਕ ਆ ਜੀ, ਤਾਂ ਐਡਰੈਸ ਵੀਰੇ ਬੋਲਿਓ ਇੱਕ ਵਾਰੀ, ਪਿੰਡ ਦੱਸ ਦਿਓ।
ਵੀ ਮੇਰਾ ਨਾਮ ਹੈ ਭਾਜੀ ਗੁਰਪ੍ਰੀਤ ਸਿੰਘ ਭਾਜੀ, ਪਿੰਡ ਰਮਣਾ ਚੱਕ ਭਾਜੀ, ਤੇ ਤਹਿਸੀਲ ਬਾਬਾ ਸਾਹਿਬ, ਜ਼ਿਲ੍ਹਾ ਭਾਜੀ ਅੰਮ੍ਰਿਤਸਰ।
ਹਾਂਜੀ ਹਾਂਜੀ, ਠੀਕ ਹੈ ਜੀ।
ਆਪਾਂ ਨੂੰ ਭਾਜੀ ਇੱਧਰੋਂ ਮਹਿਤਾ ਵੀ ਲਾਗੇ ਪੈਂਦਾ ਭਾਜੀ, 12 ਕਿਲੋਮੀਟਰ, ਬਿਆਸ ਆਪਣੇ ਲਾਗੇ ਭਾਜੀ, ਜੰਡਿਆਲਾ ਗੁਰੂ ਭਾਜੀ ਆਪਣੇ ਬਿਲਕੁਲ ਲਾਗੇ ਭਾਜੀ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਜਿੱਧਰੋਂ ਕੋਈ ਆਵੇ ਆਪਣੇ ਬਲਕਿ ਆਪਾਂ ਸੈਂਟਰ 'ਚ ਭਾਜੀ ਪੈਂਦੇ ਆਪਾਂ ਭਾਜੀ ਇੱਥੇ ਸੈਂਟਰ 'ਚ ਆਪਾਂ ਭਾਜੀ ਆ ਗਏ ਭਾਜੀ।
ਸੈਂਟਰ 'ਚ ਆ ਗਏ ਹਨਾ, ਠੀਕ ਹੈ।
ਬਾਕੀ ਆਓ ਇੱਥੇ ਵੀਰ ਆਪਣੀ ਤਸੱਲੀ ਕਰੋ, ਕੋਈ ਟੈਨਸ਼ਨ ਨਹੀਂ, ਮਾਲ ਮੂਲ ਸਾਰਾ ਚੰਗਾ, ਟੈਨਸ਼ਨ ਲੈਣ ਦੀ ਲੋੜ ਭਾਜੀ।
ਬਿਲਕੁਲ ਬਿਲਕੁਲ, ਲੰਮੇ ਸਮੇਂ ਤੋਂ ਕੰਮ ਆ ਵੀਰਾਂ ਦਾ ਵੀਰੇ, ਤੁਸੀਂ ਆਓ ਬੇਚਿੰਤ ਹੋ ਗਏ, ਤੁਸੀਂ ਮੁੜ ਕੇ ਨਹੀਂ ਜਾਂਦੇ।
ਮੋੜ ਕੇ ਨਹੀਂ ਜਾਂਦਾ ਵੀਰ ਬਾਕੀ।
ਫੋਨ ਨੰਬਰ ਵੀਰੇ ਬੋਲਿਓ।
9815037492 ਭਾਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।